ਕੁੱਬੇ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਵਿੱਚ ਤਿੰਨ ਭਰਾ ਰਹਿੰਦੇ ਸੀ। ਉਹਨਾਂ ਵਿੱਚੋਂ ਇੱਕ ਕੁੱਬਾ ਸੀ। ਦੋਹਾਂ ਭਰਾਵਾਂ ਨੇ ਸੋਚਿਆ ਕਿ ਕੁੱਬਾ ਕੰਮ-ਕੁੰਮ ਤਾਂ ਕੋਈ ਕਰਦਾ ਨਹੀਂ, ਹੋਵੇ ਨਾ ਤੇ ਇਹਨੂੰ ਅੱਡ ਕਰ ਦੇਈਏ। ਉਹਨਾਂ ਦੋਹਾਂ ਨੇ ਸਲਾਹ ਕਰਕੇ ਕੁੱਬੇ ਨੂੰ ਅੱਡ ਕਰ ਦਿੱਤਾ ਤੇ ਉਹਨੂੰ ਇੱਕ ਮਰਿਆ ਜਿਹਾ ਕੱਟਾ ਦੇ ਦਿੱਤਾ। ਕੁੱਬੇ ਨੇ ਸੋਚਿਆ ਕਿ ਹੁਣ ਕੀ ਕੀਤਾ ਜਾਵੇ। ਉਹਦੇ ਭਰਾਵਾਂ ਨੇ ਚੰਗੀ ਤਰ੍ਹਾਂ ਵਾਹੀ ਕੀਤੀ ਤੇ ਕਣਕਾਂ ਬੀਜੀਆਂ, ਪਰ ਕੁੱਬੇ ਕੋਲ ਕੱਟੇ ਜੋਗੇ ਪੱਠੇ ਵੀ ਨਹੀਂ ਸੀ। ਕੁੱਬਾ ਰਾਤ ਨੂੰ ਕੱਟਾ ਚੁੱਕ ਕੇ ਆਪਣੇ ਭਰਾਵਾਂ ਦੀਆਂ ਕਣਕਾਂ ਵਿੱਚ ਛੱਡ ਆਇਆ ਕਰੇ ਤੇ ਰਜਾ ਕੇ ਫੇਰ ਚੁੱਕ ਲਿਆਇਆ ਕਰੇ। ਉਹਦੇ ਭਰਾ ਕਹਿੰਦੇ, "ਆਹ ਕੀ, ਕੋਈ ਜਾਨਵਰ ਕਣਕਾਂ ਖਾ ਜਾਂਦਾ, ਪਰ ਉਹਦਾ ਖੁਰਾ ਪਿੰਡ ਵੱਲ ਨਹੀਂ ਲੱਭਦਾ।" ਉਹਨਾਂ ਸੋਚਿਆ ਕਿ ਕਣਕਾਂ ਦੇ ਦੁਆਲੇ ਧੂੰਏਂ ਲਗਾ ਦਿੰਦੇ ਆਂ, ਆਪੇ ਜੋ ਵੀ ਕੋਈ ਜਾਨਵਰ ਹੋਊ, ਡਰ ਕੇ ਭੱਜ ਜਾਊ। ਇਹ ਸਲਾਹ ਕਰਕੇ ਉਹਨਾਂ ਨੇ ਆਪਣੀਆਂ ਕਣਕਾਂ ਦੁਆਲੇ ਧੂੰਏਂ ਲਗਾ ਦਿੱਤੇ। ਉੱਧਰ ਕੁੱਬਾ ਵੀ ਆਪਣੇ ਕੱਟੇ ਨੂੰ ਚੁੱਕ ਕੇ ਲੈ ਆਇਆ ਤੇ ਕਣਕਾਂ ਵਿੱਚ ਛੱਡ ਕੇ ਆਪ ਧੂੰਆਂ ਸੇਕਣ ਲੱਗ ਪਿਆ। ਧੂੰਆਂ ਸੇਕਦਿਆਂ ਉਹਨੂੰ ਕੱਟੇ ਦਾ ਚੇਤਾ ਭੁੱਲ ਜਾਂਦਾ ਤੇ ਕੱਟਾ ਬਹੁਤਾ ਰੱਜ ਜਾਂਦਾ। ਕੱਟਾ ਹੁਣ ਉਹਦੇ ਤੋਂ ਚੁੱਕਿਆ ਨਹੀਂ ਜਾਂਦਾ। ਇੰਨੇ ਨੂੰ ਦਿਨ ਚੜ੍ਹ ਜਾਂਦਾ। ਉਹਦੇ ਭਰਾ ਆਉਂਦੇ ਆ ਤੇ ਉਹਦੇ ਕੱਟੇ ਨੂੰ ਮਾਰ ਦਿੰਦੇ ਆ। ਅਗਲੇ ਦਿਨ ਕੁੱਬਾ ਫੇਰ ਆਉਂਦਾ ਤੇ ਕੱਟੇ ਦੀ ਖੱਲ ਲਾਹ ਕੇ ਤੁਰ ਪੈਂਦਾ। ਤੁਰਿਆ ਜਾਂਦਾ, ਤੁਰਿਆ ਜਾਂਦਾ, ਇੰਨੇ ਨੂੰ ਰਾਤ ਪੈ ਜਾਂਦੀ ਏ। ਉਹ ਇੱਕ ਰੁੱਖ 'ਤੇ ਚੜ੍ਹ ਕੇ ਸੌਂ ਜਾਂਦਾ। ਰਾਤ ਨੂੰ ਉਸ ਰੁੱਖ ਹੇਠ ਚਾਰ ਚੋਰ ਆਉਂਦੇ ਆ ਤੇ ਚੋਰੀ ਕੀਤੇ ਖ਼ਜ਼ਾਨੇ ਨੂੰ ਵੰਡਣ ਲੱਗਦੇ ਆ। ਜਦ ਉਹ ਖ਼ਜ਼ਾਨਾ ਵੰਡ ਰਹੇ ਹੁੰਦੇ ਆ ਤਾਂ ਕੁੱਬਾ ਉੱਪਰੋਂ ਕੱਟੇ ਦੀ ਖੱਲ ਸੁੱਟ ਦਿੰਦਾ। ਖੱਲ ਖੜ-ਖੜ ਕਰਦੀ ਡਿੱਗਦੀ ਆ ਤੇ ਸਾਰੇ ਚੋਰ ਡਰਦੇ ਮਾਰੇ ਦੌੜ ਜਾਂਦੇ ਆ ਕਿ ਪਤਾ ਨਹੀਂ ਕੀ ਬਲਾ ਆਣ ਪਈ ਏ। ਜਦੋਂ ਚੋਰ ਦੌੜ ਜਾਂਦੇ ਆ ਤਾਂ ਕੁੱਬਾ ਰੁੱਖ ਤੋਂ ਹੇਠਾਂ ਉਤਰਦਾ ਹੈ ਤੇ ਸਾਰਾ ਖ਼ਜ਼ਾਨਾ ਇਕੱਠਾ ਕਰਦਾ ਤੇ ਘਰ ਨੂੰ ਆ ਜਾਂਦਾ। ਜਦ ਉਹ ਘਰ ਆਉਂਦਾ ਤਾਂ ਭਰਾ ਪੁੱਛਦੇ ਆ, "ਤੂੰ ਇਹ ਪੈਸੇ ਕਿੱਥੋਂ ਲਿਆਇਆ?" ਉਹ ਕਹਿੰਦਾ, "ਤੁਸੀਂ ਮੇਰਾ ਕੱਟਾ ਮਾਰਿਆ ਸੀ, ਮੈਂ ਪਰਲੇ ਸ਼ਹਿਰ ਗਿਆ ਸਾਂ, ਉਹਨਾਂ ਨੂੰ ਖੱਲ ਦੇ ਕੇ ਪੈਸੇ ਲੈ ਆਇਆਂ। ਉੱਥੇ ਲੋਕ ਪੈਸਿਆਂ ਤੋਂ ਸਾਵੀਂ ਖੱਲ ਲੈਂਦੇ ਆ।" ਉਹਦੇ ਭਰਾ ਵੀ ਕੁੱਬੇ ਦੀ ਗੱਲ ਸੁਣ ਕੇ ਆਪਣੇ ਸਾਰੇ ਡੰਗਰ ਮਾਰ ਦਿੰਦੇ ਆ ਤੇ ਉਹਨਾਂ ਦੀਆਂ ਖੱਲਾਂ ਲਾਹ ਲੈਂਦੇ ਹਨ। ਖੱਲਾਂ ਲੈ ਕੇ ਉਹ ਪਰਲੇ ਸ਼ਹਿਰ ਜਾ ਕੇ ਕਹਿੰਦੇ ਆ, "ਲੈ ਲਓ ਖੱਲਾਂ ਪੈਸਿਆਂ ਤੋਂ ਸਾਵੀਂ, ਲੈ ਲਓ ਖੱਲਾਂ ਪੈਸਿਆਂ ਤੋਂ ਸਾਵੀਂ, ਲੈ ਲਓ ਖੱਲਾਂ ਪੈਸਿਆਂ ਤੋਂ ਸਾਵੀਂ।" ਲੋਕ ਉਹਨਾਂ ਨੂੰ ਦੇਖ ਕੇ ਹੱਸਦੇ ਤੇ ਮਖੌਲ ਕਰਦੇ ਆ। ਉਹ ਖੱਲਾਂ ਉੱਥੇ ਸੁੱਟ ਕੇ ਵਾਪਸ ਆਉਂਦੇ ਆ ਤੇ ਆਣ ਕੇ ਗੁੱਸੇ ਨਾਲ ਕੁੱਬੇ ਦੀ ਕੁੱਲੀ ਸਾੜ ਦਿੰਦੇ ਆ। ਕੁੱਬਾ ਆਪਣੀ ਕੁੱਲੀ ਦੀ ਸੁਆਹ ਦੋ ਖੋਤਿਆਂ 'ਤੇ ਲੱਦ ਕੇ ਤੁਰ ਪੈਂਦਾ। ਉਹ ਖੋਤਿਆਂ ਦੇ ਬੋਰਿਆਂ ਦੀਆਂ ਚੌਹਾਂ ਨੁੱਕਰਾਂ ਇੱਕ-ਇੱਕ ਰੁਪਏ ਰੱਖ ਦਿੰਦਾ ਤੇ ਰਾਹੇ-ਰਾਹੇ ਤੁਰਿਆ ਜਾਂਦਾ।
ਅੱਗੇ ਉਹਨਾਂ ਨੂੰ ਇੱਕ ਰਾਣੀ ਮਿਲਦੀ ਆ। ਉਹ ਕੁੱਬੇ ਨੂੰ ਕਹਿੰਦੀ ਆ, "ਵੀਰਾ, ਮੇਰਾ ਮੁੰਡਾ ਥੱਕ ਗਿਆ ਏ, ਇਹਦੇ ਤੋਂ ਤੁਰਿਆ ਨਹੀਂ ਜਾਂਦਾ, ਇਹਨੂੰ ਖੋਤੇ 'ਤੇ ਚੜ੍ਹਾ ਲੈ।" ਕੁੱਬਾ ਕਹਿੰਦਾ, "ਨਾ ਬੀਬੀ, ਮੈਂ ਖੋਤਿਆਂ ਉੱਤੇ ਲੱਦੀ ਏ ਮਾਇਆ, ਤੇਰੇ ਮੁੰਡੇ ਨੇ ਕਿਧਰੇ ਫੂਸੀ ਮਾਰ ਦਿੱਤੀ ਤਾਂ ਮੇਰੀ ਮਾਇਆ ਸੁਆਹ ਹੋਜੂ, ਮੈਂ ਤੇ ਨਹੀਂ ਚੜ੍ਹਾਉਂਦਾ।" ਰਾਣੀ ਕਹਿੰਦੀ, "ਕੋਈ ਗੱਲ ਨਹੀਂ ਹੁੰਦੀ, ਤੂੰ ਚੜ੍ਹਾ ਲੈ।" ਕੁੱਬਾ ਮੁੰਡੇ ਨੂੰ ਖੋਤੇ ਉੱਪਰ ਚੜ੍ਹਾ ਲੈਂਦਾ, ਤੁਰਿਆ ਜਾਂਦਾ ਤੇ ਜਦ ਰਾਣੀ ਕਹਿੰਦੀ ਆ ਕਿ ਮੇਰੇ ਮੁੰਡੇ ਨੂੰ ਉਤਾਰ ਦੇ, ਮੈਂ ਇੱਧਰ ਜਾਣਾ ਏ, ਤਾਂ ਕੁੱਬਾ ਮੁੰਡੇ ਨੂੰ ਉਤਾਰ ਕੇ ਕਹਿੰਦਾ, "ਲੈ ਬੀਬੀ, ਹੋਈ ਨਾ ਉਹ ਗੱਲ, ਸਾਰੀ ਮਾਇਆ ਸੁਆਹ ਹੋਈ ਪਈ ਓ, ਸਿਰਫ਼ ਆਹ ਗੁੱਠਾਂ 'ਚ ਹੀ ਰੁਪਏ ਬਾਕੀ ਬਚੇ ਆ।" ਰਾਣੀ ਕਹਿੰਦੀ, "ਵੀਰ, ਰੌਲਾ ਨਾ ਪਾ, ਜਿੰਨੇ ਤੇਰੇ ਪੈਸੇ ਸੀ ਮੈਂ ਦੇ ਦਿੰਦੀ ਆਂ।" ਕੁੱਬਾ ਕਹਿੰਦਾ, "ਠੀਕ ਐ।" ਰਾਣੀ ਉਹਦੇ ਦੋਵੇਂ ਖੋਤੇ ਪੈਸਿਆਂ ਨਾਲ ਭਰ ਦਿੰਦੀ ਆ ਤੇ ਕੁੱਬਾ ਪੈਸਿਆਂ ਦੇ ਖੋਤੇ ਲੱਦ ਕੇ ਘਰ ਆ ਜਾਂਦਾ। ਜਦ ਉਹਦੇ ਭਰਾ ਪੁੱਛਦੇ ਆ ਕਿ ਕੁੱਬਿਆ, ਪੈਸੇ ਕਿੱਥੋਂ ਲਿਆਂਦੇ ਈ? ਤਾਂ ਉਹ ਕਹਿੰਦਾ, "ਤੁਸੀਂ ਮੇਰੀ ਕੁੱਲੀ ਸਾੜ ਦਿੱਤੀ ਸੀ, ਮੈਂ ਉਹ ਸੁਆਹ ਪਰਲੇ ਸ਼ਹਿਰ ਲੈ ਗਿਆ, ਉੱਥੇ ਸੁਆਹ ਬੜੀ ਮਹਿੰਗੀ ਵਿਕਦੀ ਆ। ਮੇਰੀ ਤੇ ਸਿਰਫ਼ ਇੱਕ ਕੁੱਲੀ ਸੀ, ਉਹਦੀ ਸੁਆਹ ਈ ਬੜੀ ਘੱਟ ਸੀ। ਤੁਹਾਡੇ ਤਾਂ ਕੋਠੇ ਹਨ, ਇਹਨਾਂ ਦੀ ਸੁਆਹ ਵੀ ਬੜੀ ਬਣਨੀ ਐ, ਪੈਸੇ ਵੀ ਵਾਹਵਾ ਵੱਟੇ ਜਾਣਗੇ।" ਉਹਦੇ ਭਰਾ ਆਪਣੇ ਕੋਠਿਆਂ ਨੂੰ ਅੱਗ ਲਾ ਕੇ ਸੁਆਹ ਬਣਾ ਲੈਂਦੇ ਆ ਤੇ ਵੇਚਣ ਤੁਰ ਪੈਂਦੇ ਆ ਤੇ ਅਗਲੇ ਸ਼ਹਿਰ ਜਾ ਕੇ ਲੋਕਾਂ 'ਚ ਹੋਕਾ ਦਿੰਦੇ ਫਿਰਦੇ ਆ, "ਸੁਆਹ ਲੈ ਲਓ, ਸੁਆਹ ਲੈ ਲਓ।" ਲੋਕ ਉਹਨਾਂ ਨੂੰ ਮੂਰਖ ਸਮਝਦੇ ਆ ਤੇ ਮਖੌਲ ਕਰਦੇ ਆ। ਉਹ ਗੁੱਸੇ ਵਿੱਚ ਵਾਪਸ ਆ ਜਾਂਦੇ ਆ ਤੇ ਆ ਕੇ ਕੁੱਬੇ ਦੀ ਵਹੁਟੀ ਮਾਰ ਦਿੰਦੇ ਆ। ਕੁੱਬਾ ਇੱਕ ਗੜਵਹਿਲ ਲੈ ਕੇ ਉਹਨੂੰ ਡੋਲੇ ਵਾਂਗ ਸਜਾਉਂਦਾ ਹੈ ਤੇ ਆਪਣੀ ਮਰੀ ਹੋਈ ਵਹੁਟੀ ਨੂੰ ਰੱਸੀਆਂ ਨਾਲ ਬੰਨ੍ਹ ਲੈਂਦਾ ਹੈ ਤੇ ਬਾਹਰ ਨੂੰ ਤੁਰ ਪੈਂਦਾ। ਅੱਗੇ ਉਹ ਇੱਕ ਪਿੰਡ ਜਾਂਦਾ। ਉਸ ਪਿੰਡ ਦੇ ਖੂਹ 'ਤੇ ਕੁੜੀਆਂ ਪਾਣੀ ਭਰਦੀਆਂ। ਉਹ ਕੁੱਬੇ ਨੂੰ ਕਹਿੰਦੀਆਂ ਕਿ ਆਪਣੀ ਵਹੁਟੀ ਵਿਖਾ। ਕੁੱਬਾ ਕਹਿੰਦਾ, "ਮੈਂ ਨਹੀਂ ਵਿਖਾਉਣੀ, ਮੇਰੀ ਵਹੁਟੀ ਮਰ ਜਾਊ।" ਉਹ ਜਿੱਦ ਕਰਦੀਆਂ ਕਿ ਅਸੀਂ ਵਹੁਟੀ ਦੇਖਣੀ ਆ। ਕੁੱਬਾ ਕਹਿੰਦਾ, "ਮੈਂ ਨਹੀਂ ਵਿਖਾਉਣੀ, ਇਹ ਮਰ ਜਾਊ।" ਉਹ ਕੁੜੀਆਂ ਕਹਿੰਦੀਆਂ, "ਜੇ ਮਰ ਗਈ ਤਾਂ ਤੂੰ ਸਾਡੇ 'ਚੋਂ ਦੋ ਲੈ ਲਈਂ।" ਉਹ ਕਹਿੰਦਾ, "ਚੰਗਾ।" ਜਦ ਕੁੜੀਆਂ ਉਹਦੀ ਵਹੁਟੀ ਦੇਖਣ ਲੱਗਦੀਆਂ ਤਾਂ ਉਹ ਮਗਰੋਂ ਇੱਕ ਰੱਸੀ ਵੱਢ ਦਿੰਦਾ। ਉਹਦੀ ਵਹੁਟੀ ਤੇ ਪਹਿਲਾਂ ਹੀ ਮਰੀ ਹੁੰਦੀ ਆ। ਉਹ ਡਿੱਗ ਪੈਂਦੀ ਏ ਤੇ ਉਹ ਕੁੜੀਆਂ ਨੂੰ ਕਹਿੰਦਾ, "ਤੁਸੀਂ ਮੇਰੀ ਵਹੁਟੀ ਮਾਰੀ ਏ, ਹੁਣ ਦੋ ਦਿਓ।" ਉਹ ਕਹਿੰਦੀਆਂ, "ਚੁਣ ਲੈ।" ਉਹ ਸੋਹਣੀਆਂ-ਸੋਹਣੀਆਂ ਦੋ ਚੁਣ ਲੈਂਦਾ ਤੇ ਆਪਣੇ ਘਰ ਵਾਪਸ ਆ ਜਾਂਦਾ। ਉਹਦੇ ਭਰਾ ਕਹਿੰਦੇ, "ਤੂੰ ਇਹ ਵਹੁਟੀਆਂ ਕਿੱਥੋਂ ਲੈ ਆਇਆ ਏਂ?" ਕੁੱਬਾ ਕਹਿੰਦਾ, "ਤੁਸੀਂ ਮੇਰੀ ਇੱਕ ਵਹੁਟੀ ਮਾਰੀ ਸੀ, ਫਲਾਣੇ ਸ਼ਹਿਰ ਇੱਕ ਮਰੀ ਦੀਆਂ ਦੋ ਦਿੰਦੇ ਆ।" ਉਹਦੇ ਭਰਾਵਾਂ ਨੇ ਵੀ ਘਰੀਂ ਜਾ ਕੇ ਆਪੋ-ਆਪਣੀ ਵਹੁਟੀ ਮਾਰ ਦਿੱਤੀ ਤੇ ਗੱਡੇ 'ਤੇ ਲੱਦ ਕੇ ਤੁਰ ਪਏ।
ਸ਼ਹਿਰ ਜਾ ਕੇ ਕਹਿੰਦੇ, "ਇੱਕ ਮਰੀ 'ਤੇ ਦੋ-ਦੋ ਦੇ ਦਿਓ।" ਲੋਕ ਉਹਨਾਂ ਨੂੰ ਮੂਰਖ ਕਹਿੰਦੇ ਆ ਤੇ ਉਹਨਾਂ ਨੂੰ ਕੁੱਟਦੇ ਆ। ਉਹ ਗੁੱਸੇ ਨਾਲ ਵਾਪਸ ਆ ਜਾਂਦੇ ਆ ਤੇ ਕੁੱਬੇ ਨੂੰ ਬੰਨ੍ਹ ਕੇ ਦਰਿਆ ਵੱਲ ਨੂੰ ਤੁਰ ਪੈਂਦੇ ਆ। ਦਰਿਆ ਦੇ ਕੰਢੇ ਉੱਪਰ ਉਹ ਕੁੱਬੇ ਨੂੰ ਰੱਖ ਕੇ ਆਪ ਜੰਗਲ ਪਾਣੀ ਵਹਿਣ ਚਲੇ ਜਾਂਦੇ ਆ। ਉੱਧਰੋਂ ਬਾਗੀ ਮੁੰਡੇ ਕੁੱਬੇ ਕੋਲ ਆਉਂਦੇ ਆ ਤੇ ਕਹਿੰਦੇ ਆ, "ਕੁੱਬਿਆ, ਤੈਨੂੰ ਕਿਉਂ ਬੱਧਾ ਹੈ?" ਕੁੱਬਾ ਕਹਿੰਦਾ, "ਇਹ ਮੇਰੇ ਭਰਾ ਨੇ ਤੇ ਮੈਨੂੰ ਕਹਿੰਦੇ ਆ ਵਿਆਹ ਕਰਵਾ ਲੈ, ਪਰ ਮੈਂ ਵਿਆਹ ਨਹੀਂ ਕਰਵਾਉਂਦਾ ਤੇ ਮੈਨੂੰ ਕਹਿੰਦੇ ਆ ਤੈਨੂੰ ਦਰਿਆ ਵਿੱਚ ਸੁੱਟ ਦੇਣਾ।" ਇੱਕ ਮੁੰਡਾ ਕਹਿੰਦਾ, "ਚੱਲ ਮੈਂ ਵਿਆਹ ਕਰਵਾ ਲੈਂਦਾ।" ਕੁੱਬਾ ਕਹਿੰਦਾ, "ਚੰਗਾ, ਮੈਨੂੰ ਖੋਲ੍ਹ ਤੇ ਤੂੰ ਮੇਰੇ ਥਾਂ ਬੱਝ ਜਾ।" ਉਹ ਮੁੰਡਾ ਮੰਨ ਜਾਂਦਾ। ਕੁੱਬਾ ਉਹਨੂੰ ਆਪਣੇ ਥਾਂ ਬੰਨ੍ਹ ਦਿੰਦਾ ਤੇ ਆਪ ਉਹਦੇ ਡੰਗਰ ਲੈ ਕੇ ਘਰ ਆ ਜਾਂਦਾ। ਕੁੱਬੇ ਦੇ ਭਰਾ ਕੁੱਬੇ ਦੇ ਭੁਲੇਖੇ ਉਸ ਮੁੰਡੇ ਨੂੰ ਹੀ ਦਰਿਆ ਵਿੱਚ ਸੁੱਟ ਆਉਂਦੇ ਆ। ਜਦ ਉਹ ਘਰ ਆਉਂਦੇ ਆ ਤਾਂ ਕੀ ਵੇਖਦੇ ਆ ਕਿ ਕੁੱਬੇ ਦੇ ਘਰ ਤਾਂ ਮੱਝਾਂ ਤੇ ਗਾਈਆਂ ਬੱਝੀਆਂ ਹਨ। ਕੁੱਬੇ ਦੇ ਭਰਾ ਫੇਰ ਪੁੱਛਦੇ ਆ, "ਕੁੱਬਿਆ, ਤੂੰ ਇਹ ਮਾਲ ਡੰਗਰ ਕਿੱਥੋਂ ਲਿਆਇਐਂ?" ਕੁੱਬਾ ਕਹਿੰਦਾ, "ਤੁਸੀਂ ਦਰਿਆ ਵਿੱਚ ਮੈਨੂੰ ਉਰੇ ਹੀ ਸੁੱਟ ਦਿੱਤਾ ਸੀ, ਜ਼ਰਾ ਪਰ੍ਹਾਂ ਸੁੱਟਦੇ ਤਾਂ ਚੰਗਾ ਸੀ, ਉੱਥੇ ਤਾਂ ਹਾਥੀ ਘੋੜੇ ਲੱਭਣੇ ਸੀ।" ਉਹਦੇ ਭਰਾ ਕਹਿੰਦੇ ਆ, "ਸਾਨੂੰ ਵੀ ਦੱਸ।" ਉਹ ਕਹਿੰਦਾ, "ਚਲੋ।" ਦਰਿਆ 'ਤੇ ਜਾ ਕੇ ਉਹ ਇੱਕ ਭਰਾ ਨੂੰ ਕਹਿੰਦਾ, "ਜ਼ਰਾ ਦੂਰ ਜਿਹੇ ਛਾਲ ਮਾਰੀਂ।" ਉਹਨੇ ਛਾਲ ਮਾਰੀ ਤਾਂ ਜਦ ਡੁੱਬਣ ਲੱਗਾ ਤਾਂ ਤਾਂਹ ਨੂੰ ਹੱਥ ਮਾਰੇ। ਕੁੱਬੇ ਨੇ ਦੂਜੇ ਭਰਾ ਨੂੰ ਕਿਹਾ, ਉਹ ਕਹਿੰਦਾ, "ਛੇਤੀ ਆ ਜਾ।" ਦੂਜੇ ਨੇ ਵੀ ਮਗਰੋਂ ਛਾਲ ਮਾਰ ਦਿੱਤੀ ਤੇ ਕੁੱਬਾ ਵਾਪਸ ਘਰ ਨੂੰ ਆ ਗਿਆ। ਰੱਬ ਰਾਖਾ।